ਇਹ ਪੂਰੀ ਤਰ੍ਹਾਂ ਫੇਲ ਸਰਕਾਰ ਹੈ, ਬੁਰੀ ਤਰ੍ਹਾਂ ਫੇਲ ਹੈ ਇਹ। ਨਾ ਤਾਂ ਇਹਨਾਂ ਨੂੰ ਕਿਸਾਨੀ ਦਾ ਪਤਾ, ਨਾ ਇਹਨਾਂ ਨੂੰ ਕਿਸੇ ਨੂੰ ਰੁਜ਼ਗਾਰ ਦੇਣ ਦਾ ਪਤਾ। ਨੌਕਰੀਆਂ ਕਹਿੰਦੇ ਜੀ ਇਹ ਜੀ ਬਾਰਡਰ ਬੰਦ ਹੈ, ਨੌਕਰੀਆਂ ਨਹੀਂ ਜੀ। ਉਹ ਤੁਹਾਡੇ ਤੁਸੀਂ ਉਹ ਤੇ ਅਗਲੇ ਦਿਨ ਦੇ ਸੰਗਰੂਰ ਦੇ ਵਿੱਚ ਦੇਖੋ ਕਿਵੇਂ ਟੀਚਰਾਂ ਦੇ ਡਾਂਗਾਂ ਮਾਰੀਆਂ, ਡਾਂਗਾਂ ਮਾਰ ਮਾਰ ਕੇ ਸਾਡੇ ਧੀਆ ਪੁੱਤ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਭਜਾ ਭਜਾ ਕੁੱਟੀਆਂ।
ਹੂੰ
ਇਹ ਬਸ ਇਹਦਾ ਇੱਕ ਤਾਨਾਸ਼ਾਹ ਰਵੱਈਆ ਬਣਾ ਲਿਆ ਇਹਨਾਂ ਨੇ ਤਾਂ ਜੀ।
ਬਾਈ ਉਰੇ ਕਿਸਾਨ ਸੇਫ ਨਹੀਂ, ਉਰੇ ਜਵਾਨ ਵੀ ਸੇਫ ਨਹੀਂ। ਪਟਿਆਲੇ ਦੇ ਵਿੱਚ ਉਹ ਕਰਨਲ ਦੀ ਇੱਕ ਸਰੇਆਮ ਕੁੱਟਮਾਰ ਕੀਤੀ ਹੈ ਅਤੇ ਪੁਲਿਸ ਵਿੱਚ ਉਹ ਕਹਿ ਰਹੇ ਨੇ ਵੀ ਕਹਿ ਰਹੇ ਤੇ ਵੀ ਪਿੱਛੇ ਐਨਕਾਊਂਟਰ ਕਰਕੇ ਆਏ, ਕਿਤੇ ਹੁਣ ਤੇਰਾ ਵੀ ਨਾ ਕਰਨਾ ਪੈ ਜੇ।
ਫਿਰ ਉਹਦੇ ਤੁਸੀਂ ਆਹ ਤਾਂ ਗੱਲ ਉਹਨੇ ਕਹਿਤੀ, ਇਹ ਗੱਲ ਰੀਲ ਚੱਲੀ ਵੀ ਬਹੁਤ ਹੈ।
ਹੂੰ ਹਾਂਜੀ।
ਫਿਰ ਤੁਹਾਨੂੰ ਪਤਾ ਇੱਕ ਫੌਜੀ ਨੇ ਵੀ ਜਵਾਬ ਦਿੱਤਾ, ਇੱਕ ਫੌਜੀ ਨੇ ਜਵਾਬ ਦਿੱਤਾ, ਕਹਿੰਦੇ ਵੀ ਤੁਸੀਂ ਇੱਥੇ ਸਾਡੇ ਆਮ ਨਿਰਦੋਸ਼ ਨੌਜਵਾਨਾਂ ਦਾ ਐਨਕਾਊਂਟਰ ਕਰਨਾ ਜਾਣਦੇ ਆ ਵੀ ਹਾਂ ਕਿਸੇ ਨੂੰ ਗੱਡੀ 'ਚ ਚੱਕ ਘਰ 'ਤੇ ਚੱਕ ਲੈ ਗਏ, ਜਾ ਕੇ ਨਹਿਰ 'ਤੇ ਖੜ੍ਹਾ ਕੇ ਗੋਲੀ ਮਾਰਤੀ, ਤੁਸੀਂ ਉਹਦਾ ਐਨਕਾਊਂਟਰ ਬਣਾਤਾ।
ਹੂੰ
ਤਾਂ ਜਿਹੜੇ ਸਾਡੇ ਸਾਡਾ ਜਵਾਨ ਹੈ ਨਾ, ਜਿਹੜਾ ਦੇਸ਼ ਦੀ ਰਾਖੀ ਕਰਦਾ ਬਾਰਡਰਾਂ 'ਤੇ, ਉੱਥੇ ਪਤਾ ਲੱਗਦਾ ਜਦ ਗੋਲੀ ਸਾਹਮਣੇ 'ਤੇ ਚੱਲਦੀ ਐਨਕਾਊਂਟਰ ਕਿਵੇਂ ਹੁੰਦੇ ਹੁੰਦੇ ਆ।
ਹਾਂਜੀ ਹਾਂ।
ਉੱਥੇ ਪਤਾ ਲੱਗਦਾ ਨਾ ਜਦ ਗੋਲੀ ਸਾਹਮਣੇ 'ਤੇ ਆਉਂਦੀ ਹੋਵੇ। ਹੁਣ ਇੱਕ ਕੋਲ ਤਾਂ ਕੁਛ ਹੈ ਨਹੀਂ, ਨਿਹੱਥ ਹੈ ਉਹ, ਤੁਸੀਂ ਦ ਗੋਲੀ ਢਿੱਡ 'ਚ ਮਾਰੋ, ਲੱਤਾਂ 'ਚ ਮਾਰੋ, ਕਹਿ ਦਿਓ ਐਨਕਾਊਂਟਰ ਕਰਤਾ। ਦੇਖਿਆ ਤਾਂ ਕਿਸੇ ਨੇ ਕੋਈ ਉਹਦੀ ਵੀਡੀਓਗ੍ਰਾਫੀ ਤਾਂ ਨਹੀਂ ਹੁੰਦੀ, ਕੋਈ ਵੀਡੀਓਗ੍ਰਾਫੀ ਨਹੀਂ ਹੁੰਦੀ, ਆਪਾਂ ਨੂੰ ਕਿਆ ਪਤਾ ਕਿਹੜਾ ਬੰਦਾ ਕਿੱਥੇ ਰਚਾ ਕੇ ਕਿੱਥੇ ਮਾਰਤਾ। ਪਹਿਲਾਂ ਚ ਆਪਣੇ ਐਮਰਜੈਂਸੀ ਦੇ ਟਾਈਮ, ਚੁਰਾਸੀ ਦੇ ਟਾਈਮ ਕਤਲੇਆਮ ਕਿੰਨਾ ਹੋਇਆ, ਕਿੰਨੇ ਸਾਡੇ ਨੌਜਵਾਨ ਚੱਕ ਚੱਕ ਕੇ ਇਹਨਾਂ ਨੇ ਮਾਰੇ ਨੇ। ਹੁਣ ਮੈਂ ਤੁਹਾਨੂੰ ਹੁਣ ਵੀ ਦੱਸਦਾ, ਆਹ ਹੁਣ ਵੀ ਇਹਨਾਂ ਨੇ ਜਿੰਨੇ ਵੀ ਸਾਡੇ ਕਿਸਾਨ, ਜਿੰਨੇ ਵੀ ਸਾਡੇ ਆਗੂ ਹੈ, ਇਹਨਾਂ ਨੇ ਸੇਮ ਉਹੀ ਐਮਰਜੈਂਸੀ ਵਾਲਾ ਰਵੱਈਆ ਅਪਣਾਇਆ। ਹੁਣ ਵੀ ਪ੍ਰਧਾਨ ਜੀ ਬੈਠੇ ਆ, ਸਾਡਾ ਪਿੰਡ ਨਾਲੇ ਆ, ਕੋਟਲਾ ਕਪਾਲੋਂ ਸਾਡੇ ਇਕੱਠੇ ਹੀ ਪਿੰਡ ਹੈ।
ਹੂੰ
ਸਾਡੇ ਘਰਾਂ ਤੜਕੇ ਚਾਰ ਚਾਰ ਵਜੇ ਆ ਕੇ ਰੇਡਾਂ ਕਰੀਆਂ।
ਹੂੰ ਦੱਸੋ ਆਪਾਂ ਕੀ ਕਰਿਆ?
ਮੈਨੂੰ ਐਂ ਦੱਸੋ ਵੀ ਅਸੀਂ ਅਸੀਂ ਇੱਕ ਕਿਸਾਨੀ ਲਈ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਅਸੀਂ ਕੋਈ ਕਤਲ ਨਹੀਂ ਕਰਿਆ, ਅਸੀਂ ਕੋਈ ਚੋਰੀ ਨਹੀਂ ਕਰੀ ਹੈਗੀ, ਸਾਡੇ 'ਤੇ ਕੋਈ ਪਰਚਾ ਨਹੀਂ ਦਰਜ ਹੈਗਾ।
ਅੱਤਵਾਦੀ ਥੋੜ੍ਹੀ ਆ। ਹੂੰ
ਅਸੀਂ ਕੌਣ ਹੈ? ਅਸੀਂ ਇੱਕ ਆਮ ਬੰਦੇ ਹਾਂ, ਅਸੀਂ ਇੱਕ ਜਥੇਬੰਦਕ ਲੋਕ ਹਾਂ, ਅਸੀਂ ਆਮ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ।
ਹੂੰ
ਪਰ ਸਾਡੇ ਘਰਾਂ ਦੇ ਵਿੱਚ ਤੁਸੀਂ ਚਾਰ ਚਾਰ ਵਜੇ ਆ ਕੇ ਤੁਸੀਂ ਛਾਪੇ ਮਾਰਦੇ ਹੋ। ਸਾਡੇ ਘਰਾਂ ਧੀਆਂ, ਮਾਵਾਂ, ਭੈਣਾਂ, ਹੁਣ ਮੰਨ ਲਓ ਕੋਈ ਹਾਰਟ ਦਾ ਪੇਸ਼ੈਂਟ ਹੁੰਦਾ, ਜਦ ਪੰਦਰਾਂ ਵੀਹ ਪੁਲਿਸ ਵਾਲੇ ਦਾਇੜ ਦਗੜ ਦਗੜ ਕਰਦੇ ਅੰਦਰ ਪਾਉਂਦੇ, ਕਿਸੇ ਨੂੰ ਅਟੈਕ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਹੂੰ
ਕੋਈ ਹੋਈ ਹੈ ਜ਼ਿੰਮੇਵਾਰ? ਜਿਹੜੇ ਤਾਂ ਗਲਤ ਕੰਮ ਕਰਦੇ ਆ ਉਹਨਾਂ ਨਾਲ ਤਾਂ ਇਹ ਰਲ ਕੇ ਚੱਲਦੇ ਆ।
ਬਿਲਕੁਲ।
ਹੁਣ ਤੁਹਾਨੂੰ ਪਤਾ ਵੀ ਜੇਲ੍ਹਾਂ ਦੇ ਵਿੱਚ ਸਾਡੇ ਕਿਸਾਨ ਆਗੂ ਰਹਿ ਕੇ ਆਏ ਆ, ਅਸੀਂ ਕੱਲ੍ਹ ਲੈ ਕੇ ਵੀ ਆਏ ਉਹਨਾਂ ਨੂੰ, ਉਹਨਾਂ ਨੇ ਸਾਨੂੰ ਦੱਸਿਆ ਜੇਲ੍ਹਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕਣ ਮਿਲਦਾ, ਸ਼ਰੇਆਮ ਨਸ਼ਾ ਮਿਲਦਾ, ਸਾਰਾ ਕੁਛ ਚੱਲ ਰਿਹਾ ਜੀ, ਸ਼ਰੇਆਮ ਫੋਨ ਚੱਲਦੇ ਨੇ, ਸਾਰਾ ਕੁਛ ਸ਼ਰੇਆਮ ਇਹਨਾਂ ਦਾ।
ਹੂੰ
ਜਿੱਥੇ ਤਾਂ ਰੋਕਣਾ ਉੱਥੇ ਇਹਨਾਂ ਨੇ ਰੋਕਣਾ ਨਹੀਂ, ਇਹੀ ਬਕਵਾਉਂਦੇ ਨੇ, ਇਹਨਾਂ ਦਾ ਸਿਸਟਮ ਹੈ ਬਕਾਉਂਦਾ।
ਹੂੰ
ਜੇ ਹੁਣ ਪੰਜਾਬ ਸਰਕਾਰ ਜਾਂ ਪ੍ਰਸ਼ਾਸਨ ਇਹ ਚਾਹਵੇ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ, ਫਿਰ ਤਾਂ ਜਿਵੇਂ ਤਾਂ ਕਿਸਾਨ ਆਗੂ ਡਿਟੇਨ ਕਰੇ ਆ, ਕਿਸਾਨ ਆਗੂ ਚੱਕੇ ਆ, ਸਿਰਫ ਆਪਣੇ ਹੱਕਾਂ ਨਾਲ ਲੜਦੇ, ਸਿਰਫ ਉਹਨਾਂ ਲਈ ਕੋਈ ਗਲਤ ਕੰਮ ਨਹੀਂ ਤੇ ਉਹ ਕਰਦੇ ਹੈਗੇ, ਫਿਰ ਤਾਂ ਚੱਕਣ ਚੱਟੇ ਵਾਲੇ ਬੜੇ ਬੜੇ ਮਗਰਮੱਛ ਚੱਕਣ, ਕਿਹਨੂੰ ਨਹੀਂ ਪਤਾ।
ਹੂੰ ਹੂੰ ਇਹ ਕਹਿੰਦੇ ਜੀ ਅਸੀਂ ਘਰ ਢਾਉਂਦੇ ਹਾਂ। ਘਰ ਤਾਂ ਆਮ ਛੋਟੇ ਮੋਟੇ ਦਾ ਢਾਹ ਦਿੰਦੇ ਨੇ ਇਹ, ਬੜੇ ਮਗਰਮੱਛ ਨੂੰ ਤਾਂ ਕਿਸੇ ਨੂੰ ਹੱਥ ਹੀ ਨਹੀਂ ਪਾ ਰਹੇ।
ਦੇਖੋ ਘਰ ਇਹ ਕਿਹਨਾਂ ਦੇ ਢਾਉਂਦੇ ਨੇ? ਜਿਹੜਾ ਕੋਈ ਇਹਦਾ ਅਡਿਕਟ ਹੋ ਗਿਆ, ਇਹਨਾਂ ਨੇ ਕਿਸੇ ਨਾਕੇ 'ਤੇ ਫੜ ਲਿਆ, ਉਹਨੂੰ ਫੜ ਲੈਂਦੇ ਨੇ, ਉਹਦੇ 'ਤੇ ਚਲੋ ਜੀ ਬਣਾ ਕੇ ਮੁਕੱਦਮਾ ਬਰਾਮਦੀ ਕਰਾ ਕੇ ਉਹਦੇ ਘਰਾਂ ਨੂੰ ਪੰਜਾ ਚੱਲ ਪੈਂਦਾ।
ਹੂੰ
ਜਿਹੜੇ ਬੜੇ ਬੜੇ ਮਗਰਮੱਛ ਹੈ ਉਹ ਤਾਂ ਇਹਨਾਂ ਦੇ ਵਿੱਚ ਬੈਠੇ ਆ, ਜਿਹੜੇ ਬੜੇ ਬੜੇ ਮਗਰਮੱਛ ਆ ਉਹ ਤਾਂ ਇਹਨਾਂ ਦੇ ਵਿੱਚ ਰਲੇ ਬੈਠੇ ਆ।
ਹੂੰ। ਬਿਲਕੁਲ। ਉਹ ਫਿਰ ਫੰਡ ਦਿੰਦੇ ਨੇ ਨਾ ਬਾਈ ਜੀ।
ਹੁਣ ਫੰਡ ਫੰਡ ਵੀ ਦਿੰਦੇ ਹਾਂ। ਹੁਣ ਦੱਸੋ ਆਪਾਂ ਆਪਾਂ ਕਹਿੰਦੇ ਵੀ ਇਹਨਾਂ ਦੇ ਵਿੱਚ ਬੈਠੇ ਆ, ਹੁਣ ਮੰਨ ਲਓ ਚੋਰ ਵੀ ਇਹਨਾਂ ਦੇ ਵਿੱਚ ਬੈਠੇ ਆ।
ਹੂੰ।
ਹੁਣ ਖਨੌਰੀ ਬਾਰਡਰ 'ਤੇ ਕੀ ਹੋਇਆ? ਖਨੌਰੀ ਬਾਰਡਰ 'ਤੇ
ਗਰਲਾ ਗਰਲਾਲ ਘਨੌਰ ਦੇ ਬੰਦੇ ਸ਼ਰੇਆਮ ਟਰਾਲੀਆਂ ਫੜੀਆਂ ਗਈਆਂ ਉਹਨਾਂ ਕੋਲੋਂ।
ਗਰਲਾਲ ਘਨੌਰ ਨੇ ਤਾਂ ਚਲੋ ਕਰਿਆ ਹੀ ਹੈ, ਤਾਂ ਆਮ ਆਦਮੀ ਪਾਰਟੀ ਨੇ ਤਾਂ ਸਾਰੀ ਨੇ ਸਭ ਕੁਝ ਕਰਿਆ ਆਪਣੇ ਕਿਸਾਨਾਂ ਨਾਲ, ਪਰ ਪੰਜਾਬ ਪੁਲਿਸ ਦੇ ਮੁਲਾਜ਼ਮ, ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੀਆਂ ਟਰਾਲੀਆਂ ਪਾ ਪਾ ਕੇ ਲੈ ਗਏ।
ਹੂੰ। ਹਾਂ, ਉਹ ਵੀ ਫੜਿਆ ਗਿਆ ਇੱਕ।
ਉਹ ਉੱਪਰੋਂ ਆਹ ਇੱਕ ਇੱਕ ਇਹਨਾਂ ਦਾ ਐਮ ਐਲ ਏ ਕਹਿੰਦਾ ਜਿਹਦੀ ਪਹਿਲਾਂ ਮੋਬਾਇਲ ਰਿਪੇਅਰ ਦੀ ਦੁਕਾਨ ਹੁੰਦੀ ਤੀ, ਉਹ ਉਹਨੂੰ ਭਰਾਵਾ ਤੂੰ ਪਹਿਲਾਂ ਹੋਰ ਕੰਮ ਕਰਦਾ ਰਿਹਾ, ਲੋਕਾਂ ਨੇ ਲੋਕਾਂ 'ਤੇ ਗਲਤੀ ਹੋ ਗਈ, ਤੈਨੂੰ ਜ਼ਿੰਮੇਵਾਰੀ ਬਹੁਤ ਬੜੀ ਦੇ ਦਿੱਤੀ, ਪਰ ਤੈਨੂੰ ਸਮਝ ਤਾਂ ਹੈ ਨਹੀਂ ਵੀ ਤੇਰੇ ਕੋਲ ਜ਼ਿੰਮੇਵਾਰੀ ਕਿੱਡੀ ਕਿੱਡੀ ਵੱਡੀ ਹੈ।
ਏਸੀ, ਫਰਿੱਜ। ਹਾਂਜੀ ਹਾਂ। ਹੂੰ।
ਪਤਾ ਕਰ ਇਹ ਕਈ ਵਾਰ ਨਾ ਛੋਟਾ ਭਾਂਡਾ ਛੇਤੀ ਭਰ ਜਾਂਦਾ ਹੁੰਦਾ, ਛੋਟਾ ਭਾਂਡਾ ਛੇਤੀ ਭਰ ਜਾਂਦਾ, ਪਰ ਇਹੋ ਜਿਹੇ ਲੋਕ ਇਹੋ ਜਿਹੇ ਬਿਆਨ ਦੇਈ ਜਾਂਦੇ ਨੇ ਵੀ ਟਰਾਲੀਆਂ ਦੀਆਂ ਇਨਕੁਆਇਰੀਆਂ ਕਰਨਗੇ।
ਹੂੰ।
ਮੈਨੂੰ ਐਂ ਦੱਸੋ, ਜਿਹੜੀ ਟਰਾਲੀ ਹੈ, ਟਰਾਲੀ ਸਾਡਾ ਸਾਡਾ ਇਕੱਲਾ ਸੰਦ ਨਹੀਂ, ਟਰਾਲੀ ਸਾਡੀ ਟਰਾਲੀ ਸਾਡੀ ਉਹ ਚੀਜ਼ ਹੈ ਜਦੋਂ ਅਸੀਂ ਸੰਘਰਸ਼ਾਂ 'ਤੇ ਜਾਂਦੇ ਹਾਂ ਸਾਡਾ ਘਰ ਬਣਦੀ ਹੈ, ਜਦੋਂ ਅਸੀਂ ਖੇਤ 'ਚ ਜਾਂਦੇ ਹਾਂ ਸਾਡੀ ਛੇ ਛੇ ਮਹੀਨਿਆਂ ਦੀ ਫਸਲ ਹੈ ਜਿਹੜੀ ਉਹ ਇਸ ਟਰਾਲੀ ਰਾਹੀਂ ਮੰਡੀਆਂ 'ਚ ਪਹੁੰਚਦੀ ਹੈ।
ਨਾ ਨਾ, ਬਹੁਤ ਔਖਾ। ਹੂੰ।
ਇਹ ਸਾਡਾ ਘਰ ਦਾ ਰੁਜ਼ਗਾਰ ਚਲਾਉਣੇ ਵਾਲਾ।
ਨਾਲੇ ਹੁਣ ਤਾਂ ਟਰਾਲੀਆਂ ਲੱਖਾਂ 'ਚ, ਪੰਜ ਪੰਜ ਲੱਖ ਦੀ ਟਰਾਲੀ ਹੈ।
ਪੰਜ ਪੰਜ ਲੱਖ ਦੀ ਟਰਾਲੀ ਹੈ ਬਿਲਕੁਲ ਜੀ।
ਹੁਣ ਜੇ ਆਪਣੀ ਮੰਨ ਲਓ ਵੀ ਹਜ਼ਾਰ ਰੁਪਏ ਦੀ ਚੀਜ਼ ਖੋ ਗਈ, ਆਪਾਂ ਕਹਾਂਗੇ ਤਾਂ ਪੁਲਿਸ ਨੂੰ ਇਹ ਜਾ ਕੇ, ਸਰਕਾਰ ਨੂੰ ਇਹ ਕਹਾਂਗੇ ਦਰਖਾਸਤ, ਉਹ ਕਹਿੰਦੇ ਜੀ ਹੁਣ ਸਾਡੀ ਜਿਹੜੀ ਸਰਕਾਰ ਹੈ ਉਹ ਇਨਕੁਆਇਰੀਆਂ ਕਰਦੀ ਫਿਰੂਗੀ। ਵੀ ਦੱਸੋ ਫਿਰ ਤੁਹਾਨੂੰ ਬਣਾਇਆ ਕਾਹਦੇ ਵਾਸਤੇ ਹੈ?
ਇੱਕ ਮਨਦੀਪ ਸਿੱਧੂ ਜੀ ਨੇ ਉਹ 'ਚ ਇਹ ਵੀ ਕੋਈ ਐਫ ਆਈ ਆਰ ਦਰਜ ਨਹੀਂ ਹੈਗੀ।
ਹੂੰ।
ਅਸੀਂ ਬੈਠੇ ਹਾਂ ਗਵਾਹ, ਸਾਡਾ ਕੋਟਲਾ ਪਿੰਡ ਬੈਠਾ, ਗਪਾਲੋਂ ਪਿੰਡ ਬੈਠਾ, ਸਾਡੀ ਕੋਟਲੇ ਪਿੰਡ ਪਿੰਡ ਕੋਟਲੇ ਪਿੰਡ ਦੀ ਟਰਾਲੀ ਗਾਇਬ ਸੀ।
ਹੂੰ। ਹੂੰ।
ਸਾਡੇ ਨੌਜਵਾਨ ਗਏ ਉਰੇ ਤੇ ਟਰਾਲੀ ਲੈਣ ਗਏ, ਕਿਸੇ ਨੇ ਐਫ ਆਈ ਆਰ ਨਹੀਂ ਦਰਜ ਕਰੀ।
ਹੂੰ। ਅੱਛਾ ਜੀ।
ਅਸੀਂ ਮੂੰਹ 'ਤੇ ਕਹਿਣ ਨੂੰ ਤਿਆਰ ਹਾਂ, ਉੱਥੇ ਖਨੌਰੀ ਕਿਸੇ ਨੇ ਐਫ ਆਈ ਆਰ ਦਰਜ ਨਹੀਂ ਕਰੀ।
ਉੱਥੇ। ਹੂੰ।
ਅਸੀਂ ਦੋ ਥਾਣੇ 'ਚ ਘੁੰਮ ਕੇ ਹੈਰਾਨ ਹੋ ਕੇ ਆਏ ਹਾਂ, ਕਹਿੰਦੇ ਤਿੰਨ ਚਾਰ ਦਿਨ ਦੇਖਾਂਗੇ ਫੇਰ ਐਫ ਆਈ ਆਰ ਦਰਜ ਕਰਾਂ। ਕਿਉਂ ਬਈ, ਜਦ ਸਾਡਾ ਸਮਾਨ ਅੱਜ ਗੈ ਲਾਪਤਾ ਹੋ ਗਿਆ, ਚੋਰੀ ਹੋ ਗਿਆ, ਫਿਰ ਸਾਡੀ ਐਫ ਆਈ ਆਰ ਅੱਜੇ ਦਰਜ ਹੋਣੀ ਚਾਹੀਦੀ ਹੈ।
ਹੂੰ।
ਫਿਰ ਦੋ ਤਿੰਨ ਦਿਨ ਉਡੀਕਣ ਦਾ ਕਿਆ ਮਤਲਬ? ਫਿਰ ਤਾਂ ਆਹੀ ਹੋ ਗਿਆ ਵੀ ਦੋ ਤਿੰਨ ਦਿਨਾਂ ਬਾਅਦ ਅਸੀਂ ਇੱਕ ਦੋ ਦਿਨਾਂ 'ਚ ਬਿਆਨ ਦੇ ਦੇਣਾ ਵੀ ਜ਼ੀਰੋ ਐਫ ਆਈ ਆਰ ਹੈ, ਵੀ ਫਿਰ ਤਾਂ ਅਸੀਂ ਕਹਿ ਦਾਂਗੇ ਵੀ ਕੋਈ ਜ਼ੀਰੋ ਐਫ ਆਈ ਆਰ, ਕੋਈ ਐਫ ਆਈ ਆਰ ਦਰਜ ਨਹੀਂ ਹੋਈ।
ਹੂੰ। ਜਿਹੜਾ ਸਮਾਨ ਸੀ, ਸਿਲੰਡਰ ਸਿਲੰਡਰ ਚੱਕਦੇ ਪੁਲਿਸ ਵਾਲੇ ਸਰੇਆਮ ਦੇਖੇ ਗਏ, ਏ ਸੀ, ਫਰਿੱਜ, ਜਦੋਂ ਰੌਲਾ ਪੈ ਗਿਆ ਫਿਰ ਉਹ ਜਿਹੜੇ ਲੈ ਕੇ ਗਏ ਸੀ ਉਹ ਚੱਕ ਚੱਕ ਫਿਰ ਖਤਾਨਾਂ 'ਚ ਵੀ ਸੁਟਾ ਤੇ ਉਹਨਾਂ ਨੇ ਦੁਬਾਰੇ।
ਇਕੱਲਾ ਇਹਨਾਂ ਲੋਕਾਂ ਨੂੰ ਲੇਖਾ ਦੇਣਾ ਪੈਣਾ।
ਹੂੰ।
ਕੋਈ ਵੀ ਸੰਘਰਸ਼ ਆਪਾਂ ਵਿੱਢਦੇ ਹਾਂ, ਆਪਾਂ ਰੁਪਈਆ ਰੁਪਈਆ ਲੋਕਾਂ ਤੋਂ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ।
ਬਿਲਕੁਲ ਬਿਲਕੁਲ।
ਲੋਕ ਦਾਨ ਦਿੰਦੇ ਆ ਇੱਕ ਇੱਕ ਰੁਪਈਏ ਦਾ। ਜਿਵੇਂ ਇਹ ਵੀ ਇੱਕ ਤਰ੍ਹਾਂ ਦੀ ਕੋਈ ਸੰਘਰਸ਼, ਕੋਈ ਆਈ ਨਹੀਂ ਕੋਈ ਆਪਣੇ ਘਰ, ਇਹ ਵੀ ਇੱਕ ਸੇਵਾ ਸੇਵਾ ਹੁੰਦੀ ਹੈ, ਲੋਕਾਂ 'ਚ ਭਾਵਨਾ ਹੁੰਦੀ ਹੈ, ਅਗਲਾ ਸਮਰਪਿਤ ਹੋ ਕੇ ਸੰਘਰਸ਼ਾਂ 'ਚ ਜਾਂਦਾ ਹੈ।
ਹੂੰ।
ਕੋਈ ਧੱਕੇ 'ਤੇ ਕਿਸੇ ਨੂੰ ਲੈ ਕੇ ਨਹੀਂ ਜਾਂਦਾ, ਕੋਈ ਧੱਕੇ 'ਤੇ ਕਿਸੇ ਨੂੰ ਪੈਸੇ ਨਹੀਂ ਕਿਸੇ 'ਤੇ ਮੰਗਦਾ। ਰੁਪਈਆ ਰੁਪਈਆ ਲੋਕਾਂ ਦਾ ਦਾਨ ਕਰਿਆ ਹੋਏ ਤੇ ਅਸੀਂ ਉੱਥੇ ਸਮਾਨ ਲੈ ਕੇ ਗਏ ਹਾਂ। ਚੀਨੀ, ਚਾਹ ਪੱਤੀ, ਦਾਲਾਂ, ਸਬਜ਼ੀਆਂ, ਆਲੂ, ਸਿਲੰਡਰ ਭਰਾਏ ਅਸੀਂ, ਉਹ ਵੀ ਸਾਂਝੇ ਪੈਸਿਆਂ ਦੇ, ਭੱਠੀਆਂ ਲਈਆਂ ਉਹ ਵੀ ਸਾਂਝੇ ਪੈਸਿਆਂ ਦੀਆਂ। ਅਸੀਂ ਇੱਕ ਇੱਕ ਚੀਜ਼ ਪਿੰਡਾਂ 'ਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਸਾਂਝੇ ਪੈਸਿਆਂ ਦੀ ਲਈ ਹੈ।
ਹੂੰ।
ਉਹ ਸਾਡਾ ਸਾਡੇ ਦਾਨ ਦੇ ਪੈਸੇ 'ਤੇ ਲੁੱਟ ਹੋਈ ਹੈ।
ਹੂੰ।
ਸਾਡੇ ਫਤਿਹਗੜ੍ਹ ਸਾਹਿਬ ਤੋਂ ਉੱਥੇ ਚਾਹ ਦਾ ਲੰਗਰ ਚੱਲਦਾ ਤਾ, ਉੱਥੇ ਸਾਡੇ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਪੰਜ ਛੇ ਕੁਇੰਟਲ ਤਾਂ ਸਾਡੀ ਚੀਨੀ ਚੋਰੀ ਹੋਈ ਹੈ, ਲੰਗਰ ਦੀ ਚੀਨੀ। ਪੰਜਾਹ ਸੱਠ ਕਿਲੋ ਸਾਡੀ ਚਾਹ ਪੱਤੀ ਚੋਰੀ ਹੋਈ ਹੈ, ਸਾਡੇ ਸਿਲੰਡਰ ਚੋਰੀ ਹੋਏ ਹੈ, ਸਾਡੀਆਂ ਭੱਠੀਆਂ ਚੋਰੀ ਹੋਈਆਂ, ਸਾਡੇ ਸਾਡੀਆਂ ਕੁਰਸੀਆਂ ਚੋਰੀ ਹੋਈਆਂ, ਸਾਡੇ ਮੰਜੇ ਚੋਰੀ ਹੋਈਆਂ, ਮੰਜੇ ਚੋਰੀ ਹੋਏ ਆ। ਇਹਨਾਂ ਨੂੰ ਤਾਂ ਰੁਪਈਏ ਰੁਪਈਏ ਦਾ ਲੇਖਾ ਦੇਣਾ ਪੈਣਾ, ਇਹਨਾਂ ਨੂੰ ਤਾਂ ਰੁਪਈਏ ਰੁਪਈਏ ਦਾ ਲੇਖਾ ਦੇਣਾ ਪੈਣਾ।
ਹੂੰ
ਔਰ ਜਿਵੇਂ ਬੇਅੰਤ ਬੁੱਚੜ ਨੂੰ ਆਪਾਂ ਅੱਜ ਤੱਕ ਯਾਦ ਕਰਦੇ ਹਾਂ ਨਾ, ਆਪਾਂ ਕਰਦੇ ਨਾ ਯਾਦ ਵੀ ਲਾਹਨਤਾਂ ਪੈਣੀਆਂ, ਇਹ ਇਹਨਾਂ ਨੂੰ ਵੀ ਲਾਹਨਤਾਂ ਪੈਣੀਆਂ, ਇਹਨਾਂ ਨੂੰ ਵੀ ਰਹਿੰਦੀ ਦੁਨੀਆ ਤੱਕ ਲਾਹਨਤਾਂ ਪੈਣਗੀਆਂ ਕਿ ਸ਼ਾਂਤਮਈ ਹੱਕ ਮੰਗਦੇ ਲੋਕਾਂ ਪਰ ਜੋ ਇਹਨਾਂ ਨੇ ਜ਼ਬਰ ਕਰਿਆ।
ਹੂੰ
ਅਸੀਂ ਤਾਂ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਿਆ ਨਾ, ਅਸੀਂ ਤਾਂ ਸਬਰ ਨਾਲ ਮੁਕਾਬਲਾ ਕਰਿਆ, ਪਰ ਉਹ ਪਰਮਾਤਮਾ ਬੈਠਾ, ਉਹਦੀ ਕਚਹਿਰੀ 'ਚ ਇਹਨਾਂ ਨੇ ਬਰੀ ਨਹੀਂ ਹੋਣਾ।
ਸਹੀ ਸਹੀ ਗੱਲ।
ਪਰ ਜਦ ਉਹਦੀ ਚਪੇੜ ਪੈਂਦੀ ਹੈ ਨਾ, ਫਿਰ ਉਹਦੀ ਆਵਾਜ਼ ਨਹੀਂ ਆਉਂਦੀ। ਇਹਨਾਂ ਨੂੰ ਭੁਗਤਣੀਆਂ ਪੈਣਗੀਆਂ। ਬੜੇ ਬੜੇ ਅੱਜ ਬੜੇ ਬੜੇ ਸਾਡੇ ਸ਼ਹੀਦਾਂ ਦੀ ਧਰਤੀ ਆ ਫਤਿਹਗੜ੍ਹ ਸਾਹਿਬ, ਅਸੀਂ ਇੱਥੋਂ ਦੇਖਦੇ ਹਾਂ। ਅਸੀਂ ਚਲੋ ਸਾਹਿਬਜ਼ਾਦਿਆਂ ਨੇ ਬਹੁਤ ਬੜੀ ਕੁਰਬਾਨੀ ਕਰੀ ਹੈ, ਪਰ ਮੁਗਲ ਹਕੂਮਤ ਦੀ ਜੜ੍ਹ ਤਾਂ ਪੱਟੀ ਹੈ ਨਾ, ਮੁਗਲ ਹਕੂਮਤ ਦੀ ਜੜ੍ਹ ਪੱਟੀ ਹੈ ਨਾ।
ਹੂੰ
ਬੜੇ ਬੜੇ ਸਾਮਰਾਜ ਹੋ ਕੇ ਚਲੇ ਗਏ ਜੀ, ਮੁਗਲ ਸਾਮਰਾਜ ਹੋ ਕੇ ਲੰਘ ਗਿਆ ਜੀ, ਨਾਦਰ ਸ਼ਾਹ ਵਰਗੇ ਲੰਘ ਗਏ ਹੋ ਕੇ, ਜਿਹੜੇ ਕਹਿੰਦੇ ਸਾਨੂੰ ਕੋਈ ਮੁਕਾ ਹੀ ਨਹੀਂ ਸਕਦਾ,
ਨਾਲੇ ਪੰਜਾਬੀਆਂ ਨੇ ਆਪਣੇ ਹਿੱਕਾਂ 'ਤੇ ਝੱਲਿਆ ਸਾਰਾ ਕੁਛ।
ਸਭ ਕੁਝ ਚੱਲਿਆ ਜੀ। ਉਹ ਤਾਂ ਕਹਿੰਦੇ ਸੱਚ ਤਾਂ ਕਹਿੰਦੇ ਵੀ ਮੰਨੂ ਸਾਦੀ ਦਾਤਰੀ ਅਸੀਂ ਮੰਨੂ ਦੇ ਸੋਏ, ਜੂ ਜੂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਅਸੀਂ ਤਾਂ ਦੁਬਾਰਾ ਫੇਰ ਮੈਦਾਨ 'ਚ ਹੈ। ਇਹ ਸੰਘਰਸ਼ ਹੈ ਜਿਹੜੇ, ਇਹ ਜਿਹੜੇ ਸੰਘਰਸ਼ ਹੈ, ਇਹ ਟਰਾਲੀਆਂ ਰੋਡਾਂ ਤੋਂ ਸਾਈਡ ਕਰਨ ਨਾਲ ਜਾਂ ਸਾਡੇ ਤੰਬੂ ਢੋਣ ਨਾਲ ਜਾਂ ਸਾਡੀਆਂ ਟਰਾਲੀਆਂ ਚੋਰੀ ਕਰਵਾਉਣ ਨਾਲ, ਸਾਡੇ ਸਿਲੰਡਰ ਚੱਕਣ ਨਾਲ, ਸਾਡੇ ਭੱਠੀਆਂ ਚੱਕਣ ਨਾਲ ਇਹ ਸੰਘਰਸ਼ ਨਹੀਂ ਰੁਕਣੇ।
ਕਾਇਮ ਰਹੇ ਆਪਣੀ ਭਾਰਤ।
ਇਹ ਤਾਂ ਸਾਡੇ ਦਿਲਾਂ 'ਚ ਹੈ, ਸਾਡੇ ਹੱਕ ਹੈ ਨਾ, ਜਿਹੜਾ ਸਾਡਾ ਖੂਨ ਹੈ, ਸਾਡਾ ਖੂਨ ਬਗਾਵਤੀ ਹੈ।
ਹੂੰ ਹੂੰ
ਜਦ ਤੱਕ ਸਾਹ ਚੱਲਦੇ ਆ ਅਸੀਂ ਤਾਂ ਲੜਾਈਆਂ ਲੜਨੀਆਂ। ਇਹ ਇਹ 'ਤੇ ਵੀ ਬਹੁਤ ਬੜੀਆਂ ਬੜੀਆਂ ਲੜਾਈਆਂ ਪਈਆਂ।
ਬਿਲਕੁਲ। ਹੂੰ
ਅਸੀਂ ਤਾਂ ਐਂ ਨਹੀਂ ਵੀ ਅੱਜ ਵਾਸਤੇ ਜਾਂ ਇਹ ਸੰਘਰਸ਼ ਵਾਸਤੇ, ਸਾਰੀ ਜ਼ਿੰਦਗੀ ਸੰਘਰਸ਼ਾਂ 'ਚ ਰਹਿਣਾ, ਸਾਰੀ ਜ਼ਿੰਦਗੀ ਸੰਘਰਸ਼ ਕਰਨਾ। ਇਹ ਕਿਸੇ ਵਾਸਤੇ ਨਹੀਂ ਕਰਨਾ, ਕਿਸੇ ਪਰ ਅਹਿਸਾਨ ਨਹੀਂ ਕਰਨਾ। ਜੇ ਸਾਡੇ ਕੋਲ ਜਵਾਕ ਹੈ ਨਾ, ਅਸੀਂ ਸਿਰਫ ਇੰਨੀ ਗੱਲ ਸੋਚਦੇ ਹਾਂ ਵੀ ਬਸ ਅਸੀਂ ਮਕਾਨ ਦਾ ਮਕਾਨ ਪਾ ਦਈਏ, ਆ ਅਸੀਂ ਉਹਦਾ ਕੰਮ ਕਾਰ ਸੈੱਟ ਕਰ ਦਈਏ, ਪਰ ਇਹ ਇਹ ਕੋਈ ਉਹ ਨਹੀਂ ਹੈਗੀ ਸਾਡੀ ਸ਼ਾਬਾਸ਼ ਏ। ਜੇ ਅਸੀਂ ਆਪਣੀ ਪੰਜਾਬ ਦੇ ਵਿੱਚ ਆਪਣੀ ਹੋਂਦ, ਆਪਣੀ ਵਸੋਂ ਬਰਕਰਾਰ ਰੱਖਣੀ ਹੈ, ਤਾਂ ਸਾਨੂੰ ਆਪਣੇ ਬੱਚਿਆਂ ਦਾ ਆਉਣ ਵਾਲਾ ਫਿਊਚਰ ਵੀ ਦੇਖਣਾ ਪੈਣਾ ਵੀ ਆਉਣ ਵਾਲੇ ਸਮੇਂ 'ਚ ਇਹ ਕਰਨਗੇ ਕੀ।
ਹੂੰ ਉਹੀ ਭਵਿੱਖ ਵਾਸਤੇ ਹੀ ਹੈ ਜੀ।
ਮਕਾਨ ਨੇ ਖਾਣ ਨੂੰ ਨਹੀਂ ਦੇਣਾ, ਮਕਾਨ ਨੇ ਖਾਣ ਨੂੰ ਨਹੀਂ ਦੇਣਾ ਹੈਗਾ, ਸਾਡੀਆਂ ਪ੍ਰਾਪਰਟੀਆਂ ਨੇ ਖਾਣ ਨੂੰ ਨਹੀਂ ਦੇਣਾ, ਖਾਣ ਨੂੰ ਜ਼ਮੀਨ ਨੇ ਦੇਣਾ।
ਹੂੰ
ਜ਼ਮੀਨ ਬਚਾਉਣੀ ਹੈ, ਖੇਤੀ ਬਚਾਉਣੀ ਹੈ, ਆਪਣਾ ਖਿੱਤਾ ਬਚਾਉਣਾ ਹੈ। ਜੇ ਸਾਡਾ ਖਿੱਤਾ ਬਚੂਗਾ ਤਾਂ ਸਾਡੀ ਉਰੇ ਪੰਜਾਬ ਦੇ ਵਿੱਚ ਵਸੋਂ ਬਚੂਗੀ।
ਹੂੰ ਨਹੀਂ, ਵਪਾਰੀਆਂ ਨੇ ਤਾਂ ਹਜ਼ਾਰ ਹਜ਼ਾਰ ਏਕੜ ਦੇ, ਪੰਦਰਾਂ ਪੰਦਰਾਂ ਸੌ ਏਕੜ ਦੇ ਬਣਾ ਦੇਣੇ ਆ ਫਾਰਮ।
ਬਿਲਕੁਲ ਜੀ, ਇਹ ਤਾਂ ਬਣੇ ਹੋਏ ਨੇ ਜੀ। ਇਹ ਇਹ ਇੱਕ ਇੱਕ ਇਹ ਸਾਰਾ ਸਿਸਟਮ ਇਹਨਾਂ ਦਾ ਤਿਆਰ ਹੋਇਆ ਹੋਇਆ, ਬਸ ਇੱਕ ਪਰਦਾ, ਪਰਦੇ ਦੇ ਅੰਦਰ ਸਭ ਕੁਛ ਬਣਿਆ ਪਿਆ।
ਹੂੰ ਬਣ ਤਾਂ ਮੈਪ ਤਾਂ ਬਣ ਗਏ ਉਹਨਾਂ ਦੇ। ਹੂੰ
ਜਦ ਪਰਦਾ ਚੱਕ ਹੋਣਾ ਫਿਰ ਸਾਡੇ ਲੋਕਾਂ ਨੇ ਮੂੰਹ ਅੱਡ ਕੇ ਦੇਖਣਾ ਵੀ ਆਹ ਕਿਆ ਹੋ ਗਿਆ, ਵੀ ਆਹ ਕਿਆ ਹੋ ਗਿਆ।
ਹੁਣ ਜਿਹੜਾ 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 ਬਾਈ ਅਟੈਕ ਹੋਇਆ, ਉਹ ਕਿਹੜਾ ਇੱਕੋ ਦਿਨ ਦੇ ਵਿੱਚ ਉਹਨਾਂ ਦੀ ਪਲੈਨਿੰਗ ਹੋਣੀ ਆ, ਕਈ ਦਿਨਾਂ ਦੀ ਪਲੈਨਿੰਗ ਹੋਊਗੀ ਉਹ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ, ਇਹ ਹੁੰਦਾ ਇਹ ਹੁੰਦਾ ਹੀ ਹੈ। ਚਲੋ ਕੋਈ ਗੱਲ ਨਹੀਂ, ਪ੍ਰਸ਼ਾਸਨ ਨੇ, ਸਰਕਾਰ ਨੇ ਆਪਣਾ ਜ਼ੋਰ ਲਾਉਣਾ, ਅਸੀਂ ਆਪਣਾ ਜ਼ੋਰ ਲਾਉਣਾ। ਅਸੀਂ ਤਾਂ ਲੋਕਾਂ ਵਾਸਤੇ ਲੜਦੇ ਹਾਂ, ਲੋਕਾਂ ਨਾਲ ਸਾਡੀ ਲੜਾਈ ਹੈ, ਔਰ ਲੋਕਾਂ ਵਾਸਤੇ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਜਦ ਤੱਕ ਸਾਹ ਚੱਲਦੇ ਹਾਂ ਖੜ੍ਹੇ ਹਾਂ। ਲੜਾਈਆਂ ਲੜਾਂਗੇ, ਹੁਣ ਵੀ ਮੈਦਾਨ 'ਚ ਹੈ, ਕੱਲ੍ਹ ਵੀ ਮੈਦਾਨ 'ਚ ਹੈ, ਪਰਸੋਂ ਨੂੰ ਵੀ ਮੈਦਾਨ 'ਚ, ਹਰ ਸਮੇਂ ਮੈਦਾਨ 'ਚ ਰਹਿਣਾ। ਅਤੇ ਡੱਲੇਵਾਲ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ, ਬਹੁਤ ਵੱਡੀ ਕੁਰਬਾਨੀ ਹੈ ਡੱਲੇਵਾਲ ਸਾਹਿਬ ਦੀ।
ਨਾ ਉਹ ਤਾਂ ਕੋਈ ਸ਼ੱਕ ਹੂੰ।
ਸਾਡੀ ਜਿਹੜੀ ਡੁੱਬਦੀ ਕਿਸਾਨੀ ਦੇ ਇੱਕ ਪਾਸੇ ਤਾਂ ਬਾਂਹ ਫੜੀ ਫਿਰਦੇ ਨੇ, ਦੂਜੇ ਪਾਸੇ ਇੱਕ ਤਾਂ ਮਰਨ ਵਰਤ 'ਤੇ ਬੈਠੇ ਹੋਣ
ਬਾਈ ਕੋਈ ਆਪਣੇ ਕਿਸੇ ਵਾਸਤੇ ਦੋ ਟਾਈਮ ਦੀ ਰੋਟੀ ਨਹੀਂ ਛੱਡ ਸਕਦਾ ਜੀ।
ਉਹਨਾਂ ਨੂੰ ਡ ਮੈਂ ਤੁਹਾਨੂੰ ਦੱਸਦਾ, ਇੱਕ ਪਾਸੇ ਤਾਂ ਮਰਨ ਵਰਤ 'ਤੇ ਬੈਠੇ ਸਾਡੀ ਲੜਾਈ ਲੜ ਰਹੇ ਆ, ਦੂਜੇ ਪਾਸੇ ਡਿਟੇਨ ਕਰ ਲਿਆ।
ਹੂੰ।
ਭੁੱਖੇ, ਮਤਲਬ ਭੁੱਖੇ ਹੈ, ਸਰੀਰ ਕਮਜ਼ੋਰ ਹੈ, ਸਫ਼ਰ ਕਿੱਥੇ ਹੁੰਦਾ ਜੀ ਉਹਨਾਂ ਤੋਂ ਇੰਨਾ।
ਨਾ ਨਾ ਜੀ।
ਉਹ ਤੁਸੀਂ ਜਲੰਧਰ ਲਈ, ਜਲੰਧਰ ਤੇ ਫਿਰ ਉੱਥੇ ਵੀ ਕਿਆ ਬਿਆਨ ਆਇਆ, ਡੱਲੇਵਾਲ ਸਾਹਿਬ ਕਹਿੰਦੇ ਮੈਂ ਉਦੋਂ ਤੱਕ ਪਾਣੀ ਵੀ ਨਹੀਂ ਪੀਂਦਾ ਜਦੋਂ ਤੱਕ ਜਿਹੜੇ ਮੇਰੇ ਕਿਸਾਨ ਹੈ, ਮੇਰੇ ਕਿਸਾਨ ਆਗੂ ਉਦੋਂ ਤੱਕ ਜਦੋਂ ਤੱਕ ਰਿਹਾ ਨਹੀਂ ਹੁੰਦੇ।
ਉਹ ਦ੍ਰਿੜ ਇਰਾਦਾ ਸੀ ਉਹਨਾਂ ਦਾ।
ਉੱਥੇ ਬੈਠ ਕੇ ਵੀ ਇਹ ਸੋਚਿਆ, ਆਪਣੇ ਬਾਰੇ ਨਹੀਂ ਸੋਚਿਆ, ਉੱਥੇ ਬੈਠ ਕੇ ਵੀ ਕਿਸਾਨਾਂ ਬਾਰੇ ਸੋਚਿਆ, ਕਿਸਾਨਾਂ ਮਜ਼ਦੂਰਾਂ ਬਾਰੇ ਸੋਚਿਆ।
ਹੂੰ। ਉਹ ਤਾਂ ਜਦੋਂ ਉੱਥੇ ਗਏ ਨੇ ਉਦੋਂ ਆਪਣਾ ਲੇਖੇ ਲਾ ਗਏ ਸਾਰਾ ਕੁਛ।
ਲੇਖੇ ਲੱਗੇ, ਲੇਖੇ ਲੱਗੇ ਜੀ, ਲੇਖੇ ਲੱਗੇ, ਸਾਰਾ ਕੁਛ ਲੇਖੇ।
ਉਹ ਤਾਂ ਆਪਣਾ ਪਰਿਵਾਰ ਤਾਂ ਇੱਕ ਤਰ੍ਹਾਂ ਦਾ ਉਹਨਾਂ ਨੇ ਕਹਿ ਗਏ ਵੀ ਹੁਣ ਮੈਂ ਵਾਪਸ ਆਇਆ ਨਾ ਆਇਆ, ਜ਼ਮੀਨ ਜਾਇਦਾਦ ਉਹ ਤਾਂ ਲਵਾ ਗਏ ਨਾ।
ਪ੍ਰਧਾਨ ਜੀ ਦਾ ਤਾਂ ਤੁਸੀਂ ਮੈਂ ਕਹਿੰਦਾ ਵੀ ਜਿਹੜੀ ਅਸੀਂ ਆ ਨਾ, ਜਿਵੇਂ ਅਸੀਂ ਅਸੀਂ ਇੱਕ ਸਾਡੀ ਕਿਆ ਉਮਰ ਆ ਹਲੇ, ਜੋ ਵੀ ਸਾਡੇ 'ਚ ਜੋ ਅਸੀਂ ਬੋਲਦੇ ਹਾਂ, ਜੋ ਅਸੀਂ ਸਿੱਖਦੇ ਹਾਂ, ਇਹ ਸਾਰੀ ਡੱਲੇਵਾਲ ਸਾਹਿਬ ਦੀ ਦੇਣ ਹੈ, ਇਹ ਸਾਰੀ ਉਹਨਾਂ ਦੀ ਸੰਗਤ ਕਰਕੇ ਹੈ।
ਹੂੰ। ਉਹਨਾਂ ਦੀਆਂ ਉਹਨਾਂ ਦੀਆਂ ਪੁਰਾਣੀਆਂ ਵੀਡੀਓ ਕੱਢ ਕੇ ਦੇਖਣੀਆਂ ਨਾ, ਮੋਦੀ ਨੂੰ ਵਖਤ ਪਾਇਆ ਪਿਆ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ, ਉਹੀ ਤਾਂ ਗੱਲ ਹੈ। ਹੁਣ ਜਦੋਂ ਕੋਈ ਜਦੋਂ ਕੋਈ ਜਰਨੈਲ ਹੈ, ਇਹ ਜਰਨੈਲ ਕਿਤੇ ਸੌਖਾ ਬਣਦਾ?
ਨਾ।
ਲੀਡਰ ਬਣਨਾ ਸੌਖਾ ਥੋੜ੍ਹੀ ਹੈ। ਹਰ ਇੱਕ ਬੰਦਾ ਕਹਿ ਦਿੰਦਾ ਮੈਂ ਅੱਜ ਕਹਿ ਦੂੰਗਾ ਵੀ ਅੱਜ ਮੈਂ ਲੀਡਰ ਹਾਂ ਜੀ ਕਿਸਾਨ ਯੂਨੀਅਨ ਦਾ, ਮੈਂ ਚਾਰ ਬੰਦੇ ਇਕੱਠੇ ਕਰ, ਪਰ ਲੀਡਰ ਤਾਂ ਉਹੀ ਹੈ ਜਿਹੜਾ ਆਪਣਾ ਆਪ ਵਾਰ ਦੇਵੇ, ਆਪਣੀ ਜਾਨ ਦੀ ਪਰਵਾਹ ਨਾ ਕਰੇ, ਪਰ ਤੁਹਾਨੂੰ ਲੋਕਾਂ ਨੂੰ ਬਸ ਤੁਹਾਨੂੰ ਤੱਤੀ ਵਾਹ ਨਾ ਲੱਗਣ ਦੇਵੇ।
ਹੂੰ। ਲੋਕਾਂ ਲਈ ਖੜ੍ਹੇ ਜੀ। ਹੂੰ।
ਲੱਗਣ ਦਿੱਤੀ ਹੈ ਕਿਸੇ ਨੂੰ ਤੱਤੀ ਵਾਹ? ਆਪਣੀ ਜਾਨ ਪਰ ਚੱਲ ਰਿਹਾ ਬੈਠਾ, ਆਪਣੀ ਜਾਨ 'ਤੇ ਚੱਲ ਰਿਹਾ।
ਬਿਲਕੁਲ।
ਪ੍ਰਸ਼ਾਸਨ ਦਾ ਰਵੱਈਆ ਜੇ ਗਾਹਾਂ ਨੂੰ ਵੱਧਦੇ ਤੇ ਗੋਲੀਆਂ ਆਉਂਦੀਆਂ ਤੀਆਂ, ਸਾਡਾ ਸ਼ੁਭਕਰਨ ਸਾਡੇ ਹੱਥ 'ਤੇ ਗਿਆ, ਕਿੰਨੇ ਅੱਖਾਂ ਚਲੇ ਗਈਆਂ। ਪਰ ਫਿਰ ਸਾਡੇ ਸਾਡੇ ਲੋਕ ਤਾਂ ਅਸੀਂ ਤਾਂ ਕਹਿੰਦੇ ਤੇ ਸਾਰੇ ਕਹਿੰਦੇ ਤੇ ਵੀ ਚਲੋ ਪ੍ਰਧਾਨ ਜੀ ਦਿੱਲੀ ਜਾਣਾ, ਪਰ ਡੱਲਾ ਨਾ, ਨਹੀਂ ਨਹੀਂ ਨਹੀਂ, ਅੱਗੇ ਜਾਂਦੇ ਹਾਂ, ਸਰਕਾਰ ਦਾ ਰਵੱਈਆ ਸਾਨੂੰ ਪਤਾ ਹੀ ਹੈ, ਗੋਲੀਆਂ ਆਉਂਦੀਆਂ।
ਹੂੰ।
ਵੀ ਮੈਂ ਜ਼ਮੀਨ ਵੀ ਜਿਹੜੀ ਜਿਹੜੀ ਆਪਾਂ ਲੜਾਈ ਲੜਦੇ ਹਾਂ, ਆਪਾਂ ਲੜਾਈ ਲੜਦੇ ਹਾਂ ਲੋਕਾਂ ਦੀ ਜ਼ਮੀਨ ਬਚਾਉਣ ਦੀ, ਵੀ ਆਪਾਂ ਜ਼ਮੀਨ ਬਚਾ ਕੇ ਕਿਆ ਕਰੂੰਗੇ ਜੇ ਆਪਾਂ ਜ਼ਮੀਨ ਬਚਾਉਣ ਵਾਲੀ ਜ਼ਮੀਨ ਵਾਹੁਣ ਵਾਲੀ ਗਵਾ ਲਏ, ਜੇ ਕਿਸੇ ਦੀ ਜਾਨ ਹੀ ਚਲੇਗੀ ਫਿਰ ਜ਼ਮੀਨ ਨੂੰ ਕਿਆ ਕਰਨਾ ਆਪਾਂ ਨੇ?
ਆਹੋ ਵੀ ਅਸੀਂ ਹੋਰ ਪੁੱਤ ਨਹੀਂ ਮਰਾ ਸਕਦੇ। ਹੂੰ। ਕਿਸੇ ਦੀ ਜਾਨ ਨਹੀਂ ਚਲੀ ਗਈ।
ਕਹਿੰਦੇ ਕੋਈ ਗੱਲ ਨਹੀਂ, ਮੈਂ ਬੈਠਾ, ਮੈਂ ਆਪਣੀ ਜਾਨ ਤਲੀ ਪਰ ਧਰੂੰਗਾ, ਮੈਂ ਆਪਣੀ ਜਾਨ ਦੀ ਬਾਜੀ ਲਾਊਂਗਾ, ਪਰ ਆਪਣੇ ਨੌਜਵਾਨਾਂ ਨੂੰ ਮੈਂ ਕੁਛ ਨਹੀਂ ਹੋਣ ਦਿੰਦਾ।
ਹੂੰ।
ਅਰ ਨਿਭਾ ਵੀ ਰਹੇ ਨੇ।
ਅੱਗੇ।